ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਇੱਧਰ ਅੰਗਦ ਦੀ ਵੀ ਸਤਿ ਸ੍ਰੀ ਅਕਾਲ ਕਬੂਲ ਕਰਿਓ ਜੀ ਸਾਰੇ ਜਾਣੇ। ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਸਾਡੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਗਰ ਜੇ ਸਾਤੋਂ ਕੁਝ ਗਲਤੀਆਂ ਹੁੰਦੀਆਂ ਤਾਂ ਆਪਣਾ ਛੋਟਾ ਭਰਾ, ਆਪਣਾ ਛੋਟਾ ਪੁੱਤਰ ਸਮਝ ਕੇ ਸ਼ਮਾ ਜ਼ਰੂਰ ਕਰ ਦਿਆ ਕਰੋ ਜੀ। ਪਰ ਆਪਣੇ ਕਮੈਂਟ ਵੀ ਸਾਨੂੰ ਜ਼ਰੂਰ ਦਿਆ ਕਰੋ ਨਾਲ ਦੀ ਨਾਲ, ਅਗਰ ਜੇ ਸਾਤੋਂ ਕੁਝ ਗਲਤੀਆਂ ਹੁੰਦੀਆਂ, ਤਾਂ ਕਿ ਜਿਹੜੀ ਸਾਤੋਂ ਗਲਤੀ ਹੋਈ ਅੱਗੇ ਤੇ ਅਸੀਂ ਉਹ ਗਲਤੀ ਨੂੰ ਸੁਧਾਰੀਏ ਨਾ ਕਰੀਏ। ਤੇ ਅੰਗਦ ਸਿੰਘ ਜੀ ਬੈਠੇ ਆ ਨਹਾਲੇ ਧੋਲੇ, ਤੇ ਇੱਧਰ ਮਨਿੰਦਰ ਸਿੰਘ ਦਾ ਬੜਾ ਵਧੀਆ ਇੱਕ ਸੁਝਾਅ ਆ। ਤੇ ਅੱਜ ਮਨਿੰਦਰ ਲੱਗਿਆ ਜੀ ਆਪਣੇ ਦਸਤਾਰ ਸਜਾਉਣ, ਪੱਗ ਬੰਨਣ ਲੱਗਿਆ। ਤੇ ਕਹਿੰਦਾ ਪਾਪਾ ਮੈਂ ਬੰਨ ਕੇ ਦੇਖਣੀ ਆ ਪੱਗ। ਮੈਂ ਕਿਹਾ ਪੁੱਤ ਆਪਣੇ ਆਪ ਟਰਾਈ ਕਰ, ਕੋਈ ਗੱਲ ਨਹੀਂ। ਅੱਜ ਪਹਿਲੀ ਵਾਰ ਇਹਨੇ ਪੱਗ ਬੰਨਣੀ ਆਪ। ਅਸੀਂ ਤਾਂ ਚਲੋ ਬੰਨ੍ਹਦੇ ਰਹਿੰਦੇ ਤੇ ਇਹਦੇ ਅੱਜ ਇਹਨੇ ਆਪਣੇ ਬੰਨਣੀ ਆ ਆਪ। ਇਹ ਕੋਸ਼ਿਸ਼ ਕਰੂਗਾ। ਪੁੱਤ ਕੋਸ਼ਿਸ਼ ਕਰਨੀ ਚਾਹੀਦੀ ਆ, ਕੋਸ਼ਿਸ਼ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ ਹੁੰਦੀ।
ਬਾਬਾ। ਹਾਂਜੀ।
ਸਤਿ ਸ਼੍ਰੀ ਅਕਾਲ ਜ਼ਰੂਰ ਬੋਲ ਦਿਆ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਹੁਣ ਪੁੱਛ ਮੇਰੇ ਤੇ ਕਿਆ ਸਵਾਲ ਲੈਣਾ।
ਮੈਂ ਇਹ ਕਹਿਣਾ, ਇੱਕ ਵਾਰ ਤੁਸੀਂ ਮਾੜੀ ਪੂਣੀ ਕਰਾ ਦੂੰਗਾ, ਮਾੜੀ ਪਰਨੇ ਦੀ।
ਹਾਂ, ਮੈਂ ਪੂਰੀ ਕਰਾ ਦਿੰਦਾ। ਲੈ ਅੰਗਦ ਜੀ, ਜੀ ਜੀ ਪੈ ਜਾਓ ਤੁਸੀਂ ਨਾ, ਮਤਲਬ ਇੱਥੇ ਆਰਾਮ ਕਰੋ, ਠੀਕ ਆ?
ਪੂਣੀ ਕਰਾ ਦੋ ਬਸ।
ਆਰਾਮ ਕਰੋ। ਮੈਂ ਤੇ ਤੇਰੇ ਵੀਰੇ ਦੀ ਜਿਹੜਾ ਪਰਨਾ ਆ ਇਹਦੀ ਪੂਰੀ ਕਰਾ। ਆਕੜ ਗਿਆ ਜੀ ਇਹ, ਕਹਿੰਦਾ ਤੈਂ ਮੈਨੂੰ ਕਿਉਂ ਮਾਰਤਾ। ਇੰਨੀ ਆਕੜ ਨਾ ਕਰ, ਅਸਰਾ ਨਾ ਕਰ, ਸਰਾਣਾ ਨਹੀਂ ਦੇ।
ਚਲੋ ਜੀ। ਪਾਪਾ ਚਲੋ, ਟਿਊਸ਼ਨ ਦਾ ਟਾਈਮ ਵੀ ਹੋ ਰਿਹਾ।
ਹਾਂ ਪੁੱਤ, ਇੱਧਰ ਨੂੰ ਆ ਜਾ, ਪਿੱਛੇ ਨੂੰ, ਇੱਧਰ ਨੂੰ, ਬਸ ਇੱਧਰ ਨੂੰ, ਬਸ ਖਿੱਚ। ਆਹ ਖੂੰਜਾ ਫੜ ਪਹਿਲਾਂ, ਖੂੰਜਾ ਫੜੀ ਦਾ ਹੁੰਦਾ, ਖਿੱਚ ਖੂੰਜੇ ਤੇ ਫੜ ਕੇ ਖਿੱਚ, ਬਸ। ਜਾਣੇ ਨਹੀਂ ਹੱਥਾਂ ਕਿਆ ਕਰੂੰਗਾ ਤੂੰ ਯਾਰ, ਇਸ ਵਾਰ ਖਿੱਚ ਪੁੱਤ। ਹਾਂ, ਮਾੜੀ ਖਿੱਚ ਹਾਂ, ਬਸ। ਹੁਣ ਇਹਨੂੰ ਜਿਹੜਾ ਆਹ ਲਾੜਾ ਆਹ ਹੈਗਾ ਨਾ, ਇਹਨੂੰ ਐ ਕਰੀਦਾ ਹੁੰਦਾ।
ਹਾਂਜੀ।
ਹਾਂ, ਇਹਨੂੰ ਵਿੱਚ ਦੇ ਇਹਨੂੰ ਦੋਏ ਲੜ, ਮਤਲਬ ਜਿਹੜੇ ਖੂੰਜੇ ਨਾ ਆਹਮਣੋ ਸਾਹਮਣੇ ਨਹੀਂ ਫੜਨੇ ਹੈਗੇ, ਤਿਰਛੇ ਖੂੰਜੇ ਹੁੰਦੇ ਆ, ਉਹ ਫੜੀ ਹੁੰਦੇ ਆ।
ਹਾਂਜੀ।
ਹਾਂ,
ਚੁੱਪ।
ਖਿੱਚ ਮਾੜਾ ਜਿਹਾ, ਬਸ। ਹੁਣ ਕੋਲ ਨੂੰ ਆ ਜਾ। ਐ ਐ ਐ ਤੇ ਐ ਲੈ ਫੜ। ਚੱਲ ਬੰਨ ਕੇ ਦੇਖ ਹੁਣ ਕਰੂਗਾ ਜੀ ਕੋਸ਼ਿਸ਼ ਤੇ ਮਨਿੰਦਰ ਹੋ ਜਾਵੇ ਪਾਸ, ਜੇ ਨਾ ਹੋਇਆ ਤਾਂ ਕੋਈ ਗੱਲ ਨਹੀਂ ਪੁੱਤ, ਪਰ ਕੋਸ਼ਿਸ਼ ਆਪ ਕਰ ਸਭ ਤੋਂ ਪਹਿਲਾਂ। ਹਾਂ, ਬਸ ਠੀਕ ਆ। ਆਹ ਇਹਨਾਂ ਵੈਸੇ ਚੱਲ ਹੁਣ ਤਾਂ ਗੁੱਤਾਂ ਕਰੀਆਂ ਹੋਈਆਂ। ਚੱਲ ਬੰਨ। ਹਾਂ ਹਾਂ, ਠੀਕ ਹੈ, ਠੀਕ ਹੈ, ਹੱਸ ਨਾ।
ਹਾਂ, ਮੇਰੇ ਕੋਲ ਤੈਨੂੰ ਉਧਰ ਫੋਨ 'ਚ ਵੀ ਦਿਖਦਾ ਹੀ ਹੈ ਕੈਮ, ਉਹਦੀ ਤੁਹਾਨੂੰ ਲੋੜ ਨਹੀਂ ਹੁੰਦਾ। ਆ ਕੇ ਕਰਦਾ ਗਲਤ ਗਲਤ ਆ, ਗਲਤ ਆ, ਉਰੇ ਆ।
ਨਹੀਂ ਦੇਖੋ, ਦੇਖਣ ਦਿਓ।
ਨਹੀਂ, ਜਿਹੜਾ ਤਾਂ ਆਹ ਲੜ ਦਿੱਤਾ, ਆਹ ਆਹ ਠੀਕ ਆ, ਇਹ ਇੱਥੋਂ ਇਹ ਐ ਆਉਣਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਆਏ। ਠੀਕ ਜੀ।
ਇੱਧਰ ਦਿਖਾ।
ਹੁਣ ਮੈਂ ਥੋੜੀ ਬਹੁਤੀ ਨਾ ਟਰਾਈ ਜੇ ਕਰਦਾ ਪਰ ਸਟਾਰਟ ਨਹੀਂ।
ਕੋਈ ਗੱਲ ਨਹੀਂ, ਡੇਲੀ ਟਰਾਈ ਕਰਨ ਵਾਲੇ ਹੋਣਾ। ਇੱਕ ਅੱਧੀ ਟਰਾਈ ਨਾਲ ਜੇ ਤੂੰ ਕਹੇ ਬੰਨ ਲੂੰਗਾ ਪੁੱਤ, ਇੱਕ ਅੱਧੀ ਟਰਾਈ ਨਾਲ ਤਾਂ ਨਹੀਂ ਹੋਣਾ, ਕੋਸ਼ਿਸ਼ ਕਰਿਆ ਕਰ।
ਨਾ ਜੀ, ਕਾਫੀ ਟਰਾਈ ਨਾ ਹੋਣਾ ਮੈਨੂੰ।
ਤੇ ਚੰਗੀ ਗੱਲ ਆ ਵੈਸੇ ਪੁੱਤ।
ਇੱਕ ਇੱਕ ਦਿਨ ਮੈਂ ਨਾ YouTube 'ਚ ਦੇਖਿਆ ਤਾਂ ਇੱਕ ਭਾਈ ਹੈ ਨਾ ਆਪੇ ਇੱਕ ਵਾਰ ਉਹ ਪੱਗ ਬੰਨਣ ਲੱਗ ਗਿਆ ਤਾਂ ਉਹਨੇ ਦੋ ਵਾਰੀ ਸਟਾ ਉਹ ਕੋਸ਼ਿਸ਼ ਕਰੀ, ਜਦੋਂ ਉਹਨੇ ਬੰਦ ਹੋ ਗਈ।
ਹਾਂ, ਇੱਥੇ ਆ ਮੇਰੇ ਮੂਹਰੇ, ਮੇਰੇ ਮੂਹਰੇ ਆ।
ਹਾਂਜੀ।
ਥੱਲੇ ਬੈਠ ਜਾ ਮਾੜਾ ਥੱਲੇ।
ਅੰਗਦ, ਉਧਰ ਅੰਗਦ ਵੀ ਕਹਿੰਦੇ ਮੇਰੇ ਹੀ ਪੱਗ ਬੰਨ ਦੋ।
ਬਿਲਕੁਲ, ਕੋਈ ਨਹੀਂ ਪੁੱਤ, ਉਹਦੇ ਵੀ ਪਾਣੇ ਬੰਨੇ ਕਰਨੀ ਆ।
ਮੇਰੇ ਪਰ ਥੋੜਾ ਬੜਾ ਹੋ ਜਵੇ ਬੜਾ, ਫਿਰ ਆਪਾਂ ਬੰਨ੍ਹਿਆ।
ਪਰਮਾਤਮਾ ਤੁਹਾਨੂੰ, ਹਾਂ, ਹੁਣ ਤੂੰ ਮੇਰੇ ਵੱਲ ਰੱਖਣਾ ਮੂੰਹ। ਪਰਮਾਤਮਾ ਸਭ ਦੇ ਬੱਚਿਆਂ ਨੂੰ ਇਦਾਂ ਹੀ ਕਰੇ, ਸਿੱਖੀ ਦੇ ਵਿੱਚ ਬਖਸ਼ੇ ਪਰਮਾਤਮਾ ਬਾਣਾ, ਠੀਕ ਹੈ?
ਹਾਂਜੀ।
ਇਹਨੂੰ ਬਾਣੇ ਨੂੰ ਪੁੱਤ ਦਾਗ ਨਹੀਂ ਲੱਗਣ ਦੇਣਾ ਤੇ ਆਪਣੇ ਆਪ ਨੂੰ ਐਨ ਚੰਗਾ ਬਣ ਕੇ ਰਹਿਣਾ।
ਹਾਂਜੀ। ਮੈਂ ਭਰਾ ਤੇਰੇ ਉਹ ਬਣ ਕੇ ਲੈ ਕੇ ਜਾਣਾ, ਪਰ ਬੰਨਣੀ।
ਕੋਈ ਨਹੀਂ ਪੁੱਤ, ਹੌਸਲਾ, ਹਿੰਮਤ ਇਹ ਹਾਰੀ ਦੀ ਨਹੀਂ ਹੁੰਦੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਪਰਮਾਤਮਾ ਜ਼ਰੂਰ ਇੱਕ ਨਾ ਇੱਕ ਦਿਨ ਮਿਹਰ ਕਰਦਾ ਹੈ, ਠੀਕ ਹੈ?
ਕਰੋ।
ਪਰ ਉਹ ਕਹਿੰਦਾ ਵੀ ਮਿਹਨਤ ਕਰ।
ਪਰ ਝੂਠ ਨਾ ਬੋਲਣਾ ਚਾਹੀਦਾ ਹੈ।
ਹਾਂ, ਮੇਨ ਗੱਲ ਜੋ ਸੱਚ ਆ ਉਹ ਬੋਲੋ, ਝੂਠ ਨਹੀਂ ਬੋਲਣਾ ਹੈਗਾ ਪੁੱਤ, ਠੀਕ ਹੈ?
ਹਾਂਜੀ, ਉਹ ਸੱਚ ਬੋਲਣਾ। ਜਿਕਣਾ ਆ ਜਿਕਣਾ ਹੁਣ ਕੋਈ ਗਲਤ ਉਹ ਬੋਲ ਦਿੰਦਾ ਝੂਠ, ਆਪਣਾ ਪਾਪ ਲੱਗਦਾ ਹੁੰਦਾ ਆਪਾਂ ਨੂੰ।
ਹਾਂ, ਪਾਪ ਲੱਗਦਾ ਹੁੰਦਾ ਪੁੱਤ, ਗਲਤ ਝੂਠ ਨਹੀਂ ਬੋਲਣਾ, ਸੱਚ ਕਹੋ। ਕੋਈ ਨਹੀਂ, ਜੇ ਤੁਹਾਤੇ ਗਲਤੀ ਹੋਈ ਹੈ ਤਾਂ ਕਹੋ ਭਾਈ ਮੈਂ ਗਲਤ ਤਾਂ, ਮੇਰੇ ਤੇ ਗਲਤੀ ਹੋਈ ਆ, ਠੀਕ ਆ?
ਸਭ ਤੋਂ ਸਭ ਤੋਂ ਵੱਡਾ ਇਨਸਾਨ ਪਤਾ ਕੌਣ ਆ?
ਜਿੱਥੇ ਜਿੱਥੇ ਹਾਂਜੀ ਹਾਂਜੀ, ਰੱਬ।
ਜਿਹੜਾ, ਹਾਂ, ਇਨਸਾਨ ਦੀ ਗੱਲ ਕਰੀ ਆ ਮੈਂ, ਜਿਹੜਾ ਬੰਦਾ ਆਪਣੇ ਆਪ ਨੂੰ ਕਹੇ ਜੀ ਮੈਂ ਗਲਤੀ ਕਰੀ ਆ, ਮੈਨੂੰ ਸ਼ਮਾ ਕਰ ਦਿਓ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਵੱਡਾ ਮਨਿੰਦਰ ਪਤਾ ਕਿਆ ਗੱਲ ਹੁੰਦੀ ਹੈ ਇਹਦੇ ਵਿੱਚ, ਤੈਨੂੰ ਮੈਂ ਦੱਸਦਾ।
ਹਾਂਜੀ
ਜੇ ਮੰਨ ਲਾ ਹੁਣ ਤੈਂ ਗਲਤੀ ਕਰਤੀ, ਜੇ ਤਾਂ ਮਾਫੀ ਮੰਗ ਵੀ ਦਿੱਤੀ, ਤੂੰ ਛੋਟਾ ਨਹੀਂ ਹੋਇਆ, ਤੂੰ ਬਹੁਤ ਬੜਾ ਹੋ ਗਿਆ।
ਹਾਂਜੀ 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 ਹਾਂਜੀ
ਕਾਤੇ? ਕਿਉਂਕਿ ਮੈਂ ਗੁਨਾਹ ਕਰਕੇ ਮਾਫੀ ਇਹ ਮੰਗੀ ਹੈ ਵੀ ਭਾਈ ਮੇਰੇ ਤੋਂ ਇਹ ਗਲਤੀ ਹੋਈ ਆ, ਠੀਕ ਆ। ਇਹ ਧਿਆਨ ਰੱਖੀਦਾ ਹੁੰਦਾ ਗੱਲਾਂ ਦਾ ਵੀ ਜਿੱਥੇ ਅਸੀਂ ਗਲਤ ਆ, ਅਸੀਂ ਗਲਤ ਆ।
ਠੀਕ। ਜਿੱਥੇ ਆਪਾਂ ਸਹੀ ਨਾ, ਉੱਥੇ ਸਹੀ ਨਾ।
ਹਾਂ, ਉੱਥੇ ਬੋਲਣੇ ਦੀ ਲੋੜ ਨਹੀਂ ਝੂਠ, ਉੱਥੇ ਸੱਚ ਬੋਲੋ, ਠੀਕ ਆ।
ਹਾਂਜੀ ਹਾਂਜੀ।
ਝੂਠ ਨਹੀਂ ਬੋਲਣਾ, ਸੱਚ ਬੋਲਣਾ। ਜਿੱਥੇ ਸਾਤੇ ਗਲਤੀ ਵੀ ਹੋਈ ਆ, ਜਾਂ ਅਸੀਂ ਕੋਈ ਕਹੇ ਜੀ ਹਾਂ ਜੀ ਮਨਿੰਦਰ ਤੈਂ ਆਹ ਕੰਮ ਕਰਿਆ, ਆਹ ਨਹੀਂ ਬੋਲਣਾ, ਠੀਕ ਆ। ਤਾਂ ਸਿੱਧਾ ਕਹਿਣਾ ਵੀ ਹਾਂ ਮੈਂ ਆਹ ਕੁਝ ਕਰਿਆ ਜੀ, ਮੇਰੇ ਤੇ ਆਹ ਕੁਝ ਹੋਇਆ।
ਵੀ ਗਲਤੀ ਹੋ ਗਈ ਮੇਰੇ ਤੋਂ।
ਹਾਂ, ਸਭ ਤੋਂ ਵੱਡਾ ਬੰਦਾ ਉਹੀ ਹੁੰਦਾ ਜਿਹੜਾ ਗਲਤੀ ਨੂੰ ਮੰਨ ਲਵੇ, ਠੀਕ ਆ।
ਸਭ ਤੋਂ ਬੜਾ ਤਾਂ ਰੱਬ, ਵੈਸੇ ਵੀ ਕਹਿੰਦੇ ਹੁੰਦੇ ਆ, ਰੱਬ ਹੀ ਬੜਾ ਹੁੰਦਾ।
ਉਹ ਤੋਂ ਤਾਂ ਹੋਰ ਚੀਜ਼ ਹੋ ਗਈ, ਮੈਂ ਗਲਤੀ ਦੀ ਗੱਲ ਕਰੀ ਆ।
ਹਾਂਜੀ ਹਾਂਜੀ।
ਚੱਲ ਦੇਖ।
ਨਹੀਂ ਪਾਪਾ, ਥੋੜੇ ਸੈੱਟ ਨਹੀਂ ਆ ਜਿਹੜਾ ਲੜ ਨਹੀਂ ਹੈਗਾ ਹਾਲ, ਇਹ ਲੜ ਨਹੀਂ ਸੈੱਟ।
ਹਾਂ ਹਾਂ, ਕਿਉਂ ਕਾਹ ਤੇ ਦਿਖਾਈ?
ਆ ਦੇਖੋ,
ਇੱਧਰ ਦਿਖਾ ਮੈਨੂੰ, ਕਿਹੜਾ ਲੜ ਨਹੀਂ ਸਹੀ।
ਆ ਜਿਹੜਾ ਉੱਪਰ ਨਹੀਂ ਹੁੰਦਾ ਹੋਇਆ।
ਇਹ
ਬਸ ਠੀਕ ਆ, ਹੁਣ ਠੀਕ। ਹਾਂ ਪੁੱਤ, ਤੇਰੇ ਵੀ ਵਧੀਆ ਜੀ ਪੱਗ ਗਾਜਲੀ। ਕਹਿੰਦਾ ਹਾਂਜੀ। ਇਹ ਵੀ ਕਹਿੰਦੇ ਜੀ ਪੱਗ ਬੰਨ ਦਿੰਦਾ।
ਮਤਲਬ ਸਿੱਧਾ ਰੱਖੀਦਾ ਹੁੰਦਾ ਮੂੰਹ ਜਦੋਂ ਪਰਨ ਪੱਗ ਬਣਾਉਣੀ ਆ।
ਬਸ ਹੁਣ ਠੀਕ ਆ ਹੁਣ। ਆਈ ਆਏ ਆਈ ਆਏ।
ਹਾਂ, ਇਹ ਗੁਰਿਆ ਦੇਖ ਰਹਾ ਹੂੰ,
ਹੁਣ ਓਕੇ ਆ ਜੀ।
ਠੀਕ ਹੈ ਨਾ ਹੁਣ ਐ ਨਾ ਨਹੀਂ ਐ ਹੋ ਠੀਕ।
ਹਾਂਜੀ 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 ਹਾਂਜੀ।
ਪਤਾ ਕਿਆ ਚੱਕਰ ਆ, ਇੱਕ ਤਾਂ ਹਲੇ ਤੇਰਾ ਜਿਹੜਾ ਪਰਨਾ ਹੈ ਛੋਟਾ ਹੈ, ਉਹਦੇ ਕਰਕੇ ਲੋਟ ਨਹੀਂ ਆਣੇ, ਉਹਦੇ ਇੱਧਰ ਨੂੰ ਹੋਣਾ।
ਉਹ ਗਾਜਰ ਗਾਜਰ ਵਧੀਆ ਹੈ ਗੱਡੀ।
ਹਾਂ, ਉਹ ਕੋਈ ਗੱਲ ਨਹੀਂ, ਉਹ ਤੋਂ ਜ਼ਿਆਦਾ ਬੜਾ ਹੈ ਨਾ, ਕੋਈ ਗੱਲ ਨਹੀਂ, ਤੂੰ ਹੌਲੀ ਹੌਲੀ ਨਾ ਆਪ ਵੀ ਬੰਨਿਆ ਕਰ।
ਹਾਂਜੀ ਹਾਂਜੀ। ਜਿਹੜੇ ਦਵਾ ਜਿਹੜੇ ਦਮਾਲੇ ਵਾਲੇ ਹੁੰਦੇ ਆ ਬਾਬਾ ਜੀ ਨਿਹੰਗ, ਉਹ ਉਹਨਾਂ ਦੇ ਥੋੜੇ ਪਤਲਾ ਹੁੰਦਾ ਉਹ ਜਿਹੜਾ ਉਹ ਕਹਿੰਦੇ ਨੀ ਹੁੰਦੇ ਆਹ ਦਸਤਾਰ ਜੀ, ਉਹਨਾਂ ਦੀ ਥੋੜੀ ਪਤਲੀ ਨਹੀਂ ਹੁੰਦੀ ਹੁਣ।
ਹਾਂ, ਪਤਲੀ ਹੁੰਦੀ ਹੈ ਪੁੱਤ ਉਹਨਾਂ ਨੇ ਨਾ, ਹਾਂ ਛੋਟੀ ਹੁੰਦੀ ਹੈ ਦਸਤਾਰ, ਕਿਉਂਕਿ ਉਹਨਾਂ ਨੇ ਨਾ ਫਿਰ ਲੰਬੀ ਜਿਹੜੀ ਹੁੰਦੀ ਆ ਨਾ ਦਸਤਾਰ, ਉਹ ਲੰਬੀ ਹੁੰਦੀ ਆ, ਉਹਨਾਂ ਨੇ ਫਿਰ ਦਮਾਲੇ ਵਾਂਗੂ ਬਾਬਾ ਜੀ ਨੇ ਬੰਨਣੀ ਹੁੰਦੀ ਹੈ ਸਿੰਘਾਂ ਨੇ, ਠੀਕ ਆ।
ਹਾਂਜੀ ਹਾਂਜੀ
ਉਹ ਹਾਂ ਲੇਕਿਨ ਬੰਨ ਨਹੀਂ ਸਕਦੇ ਪੁੱਤ, ਆਪਾਂ ਨੂੰ ਬੰਨਣੀ ਨਹੀਂ ਆਉਂਦੀ, ਉਹ ਤਾਂ ਬਹੁਤ ਸਿੱਖਣੀ ਪੈਣੀ ਆ, ਮਿਹਨਤ ਕਰਨੀ ਪੈਣੀ, ਪਰ ਹੋਰ ਥੋੜ੍ਹਾ ਬੜਾ ਹੋ ਜਾ, ਫਿਰ ਆਪਾਂ ਨੇ ਤੈਨੂੰ ਨਾ ਸਿਖਲਾਈ ਵਾਸਤੇ ਤੇ ਪੱਗ ਬੰਨਣ ਵਾਸਤੇ ਛੱਡੂਗੇ ਵੀ ਪੱਗ ਬੰਨਣੀ ਸਿੱਖ ਲਾ।
ਹਾਂਜੀ। ਹਾਂ, ਤਿੰਨ ਚਾਰ ਮਹੀਨੇ ਲੱਗ ਜਾਣੇ,
ਚੱਲ ਕੋਈ ਨਹੀਂ, ਉਹ ਤਾਂ ਟਾਈਮ ਦੀ ਗੱਲ ਆ, ਮਹੀਨਾ ਲੱਗੇ, ਦੋ ਮਹੀਨੇ ਲੱਗੇ, ਤਿੰਨ ਮਹੀਨੇ ਲੱਗਣ, ਉਹ ਗੱਲਾਂ ਬਾਅਦ ਦੀਆਂ ਗੱਲਾਂ ਹੁੰਦੀਆਂ।
ਚਾਹੇ ਤਿੰਨ ਮਹੀਨੇ ਲੱਗ ਜਾਣ।
ਹਾਂ, ਤੇ ਹੁਣ ਮੈਨੂੰ ਐਸ ਤੇਰੀ ਟਿਊਸ਼ਨ ਦੀ ਤਿਆਰੀ ਆ?
ਹਾਂਜੀ, ਟਿਊਸ਼ਨ ਦੀ ਫੁੱਲ ਜੀ।
ਚਾਹ ਚੂ ਪੀ ਲਈ? ਚਾਹ ਚੂ ਪੀ ਲਈ?
ਹਾਂਜੀ।
ਅੱਛਾ, ਇੱਥੇ ਹੋਰ ਗੱਲ ਇੱਕ ਮੈਨੂੰ ਐਂ ਦੱਸ, ਤੇਰੇ ਜਿਹੜੇ ਟੈਸਟ ਹੋਏ ਤੇ ਸਕੂਲ ਦੇ ਵਿੱਚ, ਉਹ ਕਿਵੇਂ ਹੋਇਆ?
ਅੱਜ ਹੋਇਆ ਨਹੀਂ ਜੀ।
ਅੱਜ ਟੈਸਟ ਨਹੀਂ ਹੋਇਆ ਕੋਈ ਵੀ?
ਹਾਂ ਨਾ, ਪਤਾ ਨਹੀਂ ਮੈਮ ਨੇ ਕਿਹਾ, ਮੈਮ ਕਹਿੰਦੇ ਮੇਰਾ ਸਿਰ ਦੁਖਦਾ, ਇਸ ਕਰਕੇ ਨਹੀਂ।
ਕਾਹਤੇ? ਅੱਛਾ, ਮੈਡਮ ਬਿਮਾਰ ਤੀ। ਚੱਲ ਕੋਈ ਨਹੀਂ ਪੁੱਤ, ਮੈਡਮ ਜੀ ਬਿਮਾਰ ਤੀ, ਤੂੰ ਵਧੀਆ ਪੜ੍ਹਿਆ ਕਰ, ਠੀਕ ਹੈ?
ਹਾਂਜੀ ਹਾਂਜੀ
ਲਗਨ ਨਾਲ ਪੜ੍ਹਿਆ ਕਰ। ਮੇਰੇ ਇੱਕ ਤੈਨੂੰ ਧਿਆਨ ਨਾਲ ਸੁਣ ਲਾ, ਜੇ ਮੰਨ ਲਾ ਅਸੀਂ ਸਕੂਲ ਜਾਂਦੇ ਆ, ਸਕੂਲ ਦੇ ਵਿੱਚ ਸੱਤ ਪੜ੍ਹਨ ਦੇ ਟਾਈਮ ਦੇ ਵਿੱਚ ਸਾਨੂੰ ਕੁਝ ਗੱਲਾਂ ਦਾ ਪਤਾ ਨਹੀਂ ਲੱਗਦਾ, ਪਰ ਉਹ ਗੱਲਾਂ ਤੇ ਡਰਨਾ ਨਹੀਂ, ਮੈਡਮ ਨੂੰ ਬਾਰ-ਬਾਰ ਪੁੱਛੋ, ਇੱਕ ਵਾਰ ਨਹੀਂ ਦਸ ਵਾਰ ਪੁੱਛੋ, ਮੈਡਮ ਜੀ ਮੈਨੂੰ ਸਮਝ ਨਹੀਂ ਲੱਗਿਆ, ਮੈਡਮ ਜੀ ਮੈਨੂੰ ਸਮਝਾ ਦਿਓ।
ਹਾਂਜੀ
ਟਿਊਸ਼ਨ 'ਚ ਵੀ ਐਂ ਕਰਿਆ ਕਰ ਵੀ ਮੈਡਮ ਜੀ ਮੈਨੂੰ ਪਤਾ ਨਹੀਂ ਲੱਗਿਆ ਆਹ ਗੱਲਾਂ ਕਿੱਦਾਂ ਤੇ ਆਹ ਕਿੱਦਾਂ ਕਿੱਦਾਂ ਆਨਸਰ ਆਊਗਾ ਤੇ ਆਹ ਕਿਆ ਲਿਖਣਾ ਇੱਥੇ, ਕਿਆ ਮਤਲਬ ਆ।
ਠੀਕ ਹੈ ਜੀ।
ਕੁਛ ਵੀ ਸਵਾਲ ਮੈਡਮ ਜੇ ਪਾਉਂਦੀ ਆ, ਉਹਨੂੰ ਦੁਬਾਰਾ ਬਾਰ-ਬਾਰ ਪੁੱਛ ਲਓ, ਠੀਕ ਆ? ਬਾਰ-ਬਾਰ ਪੁੱਛਣ ਦੇ ਨਾਲ ਮਨਿੰਦਰ ਕੁਛ ਨਹੀਂ ਘਟਦਾ ਹੁੰਦਾ। ਵੀ ਜੇ ਤੈਨੂੰ ਮੰਨ ਲਾ ਮੈਡਮ ਨੇ ਇੱਕ ਵਾਰ ਪ੍ਰੈਸ਼ਰ ਪਾ ਕੇ ਦੱਸਤਾ ਜਾਂ ਐਂ ਕਰੋ ਐਂ ਕਰੋ, ਨਹੀਂ ਸਮਝ ਆਈ ਤੂੰ ਦੁਬਾਰਾ ਉੱਠ, ਮੈਡਮ ਜੀ ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਦੁਬਾਰਾ ਦੱਸ ਦਿਓ, ਠੀਕ ਆ?
ਟੇਬਲ ਤਾਂ ਵੈਸੇ ਵੀ ਸੌਖੇ ਹੋਆ।
ਮਨਿੰਦਰ, ਜਿਹੜਾ ਤੈਨੂੰ ਸੌਖਾ ਲੱਗਦਾ ਚੰਗੀ ਗੱਲ ਆ, ਪਰ ਜਿਹੜਾ ਤੈਨੂੰ ਮੈਂ ਇਹ ਗੱਲ ਕਹੀ ਵੀ ਜਿਹੜਾ ਤੈਨੂੰ ਨਹੀਂ ਆਉਂਦਾ ਤੂੰ ਉਹ ਪੁੱਛ ਸਕਦਾ ਮੈਡਮ ਨੂੰ, ਠੀਕ ਹੈ?
ਹਾਂਜੀ ਹਾਂਜੀ ਹਾਂਜੀ
ਟਿਊਸ਼ਨ ਆਪਾਂ ਨੇ ਤੈਨੂੰ ਤਾਂ ਹੀ ਲਾਇਆ ਵੀ ਜੇ ਤੈਨੂੰ ਤੈਨੂੰ ਮੈਡਮ ਵਧੀਆ ਪੜ੍ਹਾਉਂਦੀ ਆ ਨਾ ਟਿਊਸ਼ਨ ਵਾਲੀ ਮੈਡਮ, ਹਾਂ, ਵਧੀਆ ਪੜ੍ਹਿਆ ਕਰ, ਲਗਨ ਨਾਲ ਪੜ੍ਹਿਆ ਕਰ, ਠੀਕ ਆ?
ਹਾਂਜੀ ਹਾਂਜੀ।
ਤੇ ਹੁਣ ਮੈਂ ਕੱਲ੍ਹ ਤਾਂ ਵੀ ਸੰਡੇ ਆ, ਕੱਲ੍ਹ ਤਾਂ ਵੀ ਸੰਡੇ।
ਕੱਲ੍ਹ ਨੂੰ ਨਾਲੇ ਛੁੱਟੀ ਹੈ ਜੀ। ਕੱਲ੍ਹ ਟਿਊਸ਼ਨ ਤੇ ਵੀ, ਸਕੂਲ ਤੇ ਵੀ।
ਮੈਨੂੰ ਤਾਂ ਛੁੱਟੀਆਂ ਵੱਲ ਧਿਆਨ ਘੱਟ ਰੱਖੀਦਾ ਹੁੰਦਾ ਪੁੱਤ, ਪੜ੍ਹਨ ਵੱਲ ਧਿਆਨ ਰੱਖੀਦਾ, ਠੀਕ ਹੈ? ਜਿਹੜਾ ਹਫਤਾ ਹਫਤਾ ਹੁੰਦਾ ਪੂਰਾ ਲਗਨ ਨਾਲ ਪੜ੍ਹੀਦਾ, ਐਤਵਾਰ ਨੂੰ ਬੰਦਾ ਚੱਲ ਨਿਆਣਾ ਖੇਡ ਲੈਂਦਾ, ਇਹ ਨਹੀਂ ਗੱਲ ਨਹੀਂ, ਪਰ ਜਿਹੜਾ ਸਾਡੇ ਕੋਲ ਛੇ ਕੁ ਦਿਨ ਆ ਉਹ 'ਚ ਲਗਨ ਨਾਲ ਪੜ੍ਹੋ, ਠੀਕ ਹੈ?
ਹਾਂਜੀ।
ਡਟ ਕੇ ਪੜ੍ਹੋ ਵੀ ਸਾਨੂੰ ਇੱਕ ਦਿਨ ਦੀ ਮਿਸ ਹੋ ਗਈ ਕੋਈ ਗੱਲ ਨਹੀਂ, ਠੀਕ ਆ? ਧਿਆਨ ਦਿਆ ਕਰ ਪੜ੍ਹਾਈ ਵੱਲ ਵੀ। ਤੇ ਚੰਗੀ ਗੱਲ ਆ ਪੁੱਤ। ਮੈਨੂੰ ਐਂ ਦੱਸ ਸੱਚ, ਤੂੰ ਬੜਾ ਹੋ ਕੇ ਸਿੰਘ ਬਣੂਗਾ?
ਹਾਂਜੀ।
ਅੰਮ੍ਰਿਤ ਛਕੂਗਾ?
ਸਿੱਖ।
ਸਿੱਖ ਹੋਈ ਸਿੰਘ ਹੁੰਦਾ ਪੁੱਤ, ਬਣੂਗਾ?
ਹਾਂਜੀ ਹਾਂਜੀ, ਅੰਮ੍ਰਿਤ ਛਕੂ। ਹਾਂਜੀ।
ਇਹਨੂੰ
ਇਹਨੂੰ ਵੀ ਪੜਾਉਂਗਾ।
ਇਹਨੂੰ ਪਰ ਹਜੇ ਮੇਰੀ ਧਿਆਨ ਨਾਲ ਸੁਣ ਲੈ ਗੱਲ, ਆਪਣੇ ਆਪ ਨੂੰ ਚੰਗਾ ਬਣਾ, ਚੰਗਾ ਆਪਣੇ ਆਪ ਨੂੰ ਇਨਸਾਨ ਬਣਾ, ਫਿਰ ਤੇਰੇ ਆਪਾਂ ਨੇ ਅੰਮ੍ਰਿਤ ਨੂੰ ਛਕਾ ਦੇਣਾ। ਥੋੜ੍ਹਾ ਜਿਹਾ ਬੜਾ ਹੋ ਜਾ, ਠੀਕ ਆ? ਛਕਾ ਦੂੰਗੇ ਅੰਮ੍ਰਿਤ ਤੈਨੂੰ। ਛਕਣਾ ਹਾਂ ਤੈਨੂੰ ਨਹੀਂ ਇਹ ਤਾਂ ਹੈ ਨਿਆਣਾ ਹੈ, ਇਹ ਜ਼ਿਆਦਾ ਨਿਆਣਾ ਹਲੇ।
ਇਹਨੂੰ ਵੀ ਸਿਖਾ ਦਿਓ। ਹਾਂਜੀ, ਬਾਅਦ ਚ ਜਦ ਬੜਾ ਹੋਊਗਾ ਜਦ।
ਹਾਂ, ਜਦ ਪੰਜ ਛੇ ਸਾਲ ਦਾ ਹੋ ਗਿਆ ਫਿਰ ਆਪਾਂ ਛਕਾਵਾਂਗੇ। ਤੇ ਹੁਣ ਤੇਰੀ ਟਿਊਸ਼ਨ ਦੀ ਤਿਆਰੀ ਆ, ਚੱਲੀਏ ਟਿਊਸ਼ਨ ਨੂੰ।
ਹਾਂਜੀ, ਚਲੋ।
ਤੇ ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਰਹਿਣ ਦਿਆ ਕਰੋ। ਤੇ ਬ- ਮੈਂ ਵੈਸੇ ਮੈਂ ਬਹੁਤ ਭਾਗਾਂ ਵਾਲਾ, ਮੇਰਾ ਜਿਹੜਾ ਮਨਿੰਦਰ ਆ ਉਹ ਸਿੱਖ ਆ, ਇਹਨੇ ਵਾਲ ਰੱਖੇ ਹੋਏ ਆ, ਮੈਂ ਬਹੁਤ ਭਾਗਾਂ ਵਾਲਾ। ਤੇ ਪ੍ਰਮਾਤਮਾ ਤੁਹਾਨੂੰ ਵੀ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ।